ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ ਕਿਸਾਨ ਅੰਦੋਲਨ ਦੇ ਸਮਰਥਨ ਚ ਪੰਜਾਬੀ ਕਲਾਕਾਰ ਆਪੋ ਆਪਣੀ ਹਾਜ਼ਰੀ ਲਵਾ ਰਿਹਾ ਨੇ ਹਾਲ ਹੀ ਚ ਪੰਜਾਬੀ ਗਾਇਕ ਤੇ ਅਦਾਕਾਰ ਬੱਬੂ ਮਾਨ ਖਨੌਰੀ ਬਾਰਡਰ ਤੇ ਪਹੁੰਚੇ ਇਸ ਦੌਰਾਨ ਉਹਨਾਂ ਨੇ ਕਿਸਾਨਾਂ ਦੇ ਹੱਥ ਚ ਨਾਰਾ ਲਾਇਆ ਤੇ ਬਾਕੀ ਲੋਕਾਂ ਨੂੰ ਕਿਸਾਨਾਂ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਨਜ਼ੀਕੀ ਕਿਸਾਨੀ ਮੰਗਰ ਨੂੰ ਲੈ ਕੇ ਖਨੋਰੀ ਤੇ ਸ਼ੰਭੂ ਬਾਰਡਰ ਦੇ ਕਿਸਾਨਾਂ ਦਾ ਸੰਘਰਸ਼ਾ ਲੈ ਫਸਲਾਂ ਦੇ ਘਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸੁਮੇਤ 13 ਮੰਗਾਂ ਨੂੰ ਲੈ ਕੇ ਪਿਛਲੇ ਸਾਲ ਫਰਵਰੀ ਤੋਂ ਸ਼ੰਭੂ ਤੇ ਖਨੋਰੀ ਸਰਹੱਦ ਦੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਖਨੋਰੀ ਸਰਹੱਦ ਵਿਖੇ ਕਿਸਾਨਾਂ ਗੂ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ ਵੀ 87ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੁਣ ਖਨੋਰੀ ਸਰਹੱਦ ਸੰਘਰਸ਼ ਦਾ ਕੇਂਦਰ ਬਿੰਦੂ ਬਣ ਗਈ ਹੈ ਇੱਥੇ ਹਰ ਰੋਜ਼ ਵੱਡੀ ਗਿਣਤੀ ਚ ਲੋਕ ਪਹੁੰਚ ਰਹੇ ਨੇ ਹਾਲਾਂਕਿ ਮਰਨ ਵਰਤ ਤੇ ਬੈਠੇ ਢੱਲੇਵਾਲ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਇਸ ਦੇ ਕਰਨ ਬੱਬੂ ਮਾਨ ਪਹੁੰਚੇ ਜਿੱਥੇ ਉਹਨਾਂ ਨੇ ਕਿਹਾ ਕਿ ਜੇ ਕਿਸਾਨ ਨਹੀਂ ਤਾਂ ਗੀਤ ਵੀ ਨਹੀਂ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕਿਸਾਨਾਂ ਦਾ ਸਮਰਥਨ ਕਰੋ ਜੇ ਕਿਸਾਨ ਨਹੀਂ ਆ ਮਜ਼ਦੂਰ ਨਹੀਂ ਫਿਰ ਗੀਤ ਕਿਹੜੇ ਕੰਮ ਦਾ ਹੈ ਦੇਖੋ ਜਿਸ ਖੇਤਲੇ ਤੁਸੀਂ ਜੰਮਦੇ ਆ ਨਾ ਉੱਚੀ ਹੁਣੇ ਏਦੋ ਦਾ ਫਿਰ ਥੋੜੇ ਥੋੜਾ ਤੂੰ ਹੀ ਥੋੜਾ ਜਿਹਾ ਆਪਣੇ ਕੰਨ ਤਿੱਖੇ ਕਰੋ ਥੋੜੀ ਜਿਹੀ ਮਾਈਕ ਤੇ ਪਿੱਛੇ ਵਾਲੇ ਨੂੰ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਤਾਂ ਇਹ ਜਿਹੜਾ ਜਿਸ ਅਸੀਂ ਖਿੱਤੇ ਚ ਜਨਮ ਲੈਨੇ ਆ ਉੱਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ ਅਸੀਂ ਚਾਹੁੰਦੇ ਆ ਕਿ ਸਦਾ ਹੀ ਸਾਡੇ ਚ ਰਹਿਣ ਮਾਤਰ ਸਾਹਿਤਕਾਰਾਂ ਦਾ ਇੱਕ ਵੱਡਾ ਜੋਗ ਦਾ ਰਹਿ ਭਾਵੇਂ ਇਸ ਭੇਖ ਦੇ ਵਿੱਚ ਵਕਫਾ ਪੁਰਤਾਂ ਦੇ ਵਿੱਚ ਇੱਕ ਵੱਡੇ ਆਮ ਦੇ ਤਾਂ ਜਿਹੜੀ ਜਿਹੜੇ ਵਿੱਚ ਸਾਹਿਤਕਾਰ ਜਿਹੜੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਣਾ ਹੈ ਇਸ ਤਰ੍ਹਾਂ ਤੁਸੀਂ ਕਿਵੇਂ ਦੇਖਦੇ ਹੋ ਕੋਈ ਨਹੀਂ ਛੋਟੇ 92 ਵਾਲੇ ਦਾ ਛੋਟਾ ਹੱਲਾ ਸੀ ਉਹ ਜਾਦਾ ਵੱਡੇ ਹੱਲੇ ਸੀ ਜਦੋਂ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਜਿਹੜੀ ਜਵਾਨੀ ਉਹ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ ਚ ਗੁੱਦੇ ਸੀ ਉਹ ਵੱਡਾ ਹੱਲਾ ਸੀ ਫਟੇ ਕੋ ਤੁਹਾਨੂੰ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬੌਧਿਕ ਜਿਹੜੀ ਜਿਹੜੀ ਕੰਗਾਲੀ ਹੈ ਬੜੀ ਹੱਦ ਤੇ ਆ ਹੁਣ ਇਹਦੇ ਚ ਜਦੋਂ ਕੋਈ ਸੰਸਕਾਰੀ ਗੱਲ ਕਰਦਾ ਤੋ ਉਹਨੂੰ ਅਬਿਊਜ਼ ਜਿਹੜੀ ਲੈਂਗੁਏਜ ਉਹ ਵਰਤੀ ਜਾਂਦੀ ਹੈ ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਆਉਂਦੀ ਸੋ ਇਹ ਨਾ ਵਿੰਗਸ ਹੋਣਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਹੈ ਜਿਹੜਾ ਦੁਕਾਨਦਾਰ ਆ ਉਹ ਸਮਾਨ ਵੇਚ ਮਲਿਕ ਪ੍ਰੋਸੈਸ ਬਣਿਆ ਆਇਆ ਇਦਾਂ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ। ਔਰ ਵਿਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲ ਰਿਹਾ ਹੈ ਇਹਦੇ ਨਾਲ ਤੁਰਦੇ ਰਹਿਣਾ। ਇਹ ਹੀ ਸਾਡਾ ਕੰਮ ਹੈ। 2025 ਚ ਚੜਿਆਗਾ ਆਪਾਂ ਤੋਂ ਇੱਕ ਇਹ ਚ ਵਿਚਾਰ ਹੌਂਸਲਾ ਹੋ ਜਾਗਾ ਆਪਾਂ ਤੋਂ ਇਸ ਤਰ੍ਹਾਂ ਮਲੇ ਆਰਟਿਸਟਾਂ ਜਦੋਂ ਆਪਾਂ ਨਾਲ ਚਿੰਤਾ ਆਲੇ। ਇਹ ਦੇਖੋ ਭਵੇ ਇੱਕ ਤਾਂ ਕੋਈ ਤਾਤ੍ਰਿਕ ਦੱਸ ਸਕਦਾ ਇਹ ਕੋਈ ਕਾਰਪੋਰੇਟ ਦਾ ਸਕਦਾ ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ ਉਹ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਆਪਾਂ ਕੋਈ ਕਿਆਸ ਰਹੀ ਹੈ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈ ਨਹੀਂ ਹੁੰਦੀ ਇਹ ਪਰਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੋਕੀ ਹੈ ਹੌਲੀ ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ ਮੈਂ ਕਿਹਾ ਵਕਤ ਲੱਗਦਾ ਹੈ ਤੁਸੀਂ ਕਾਲੀ ਬੁਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡੇ ਕਵਾਦੇ ਮਾਜੀ ਦੇ ذریعے ਗੱਲ ਅੱਗੇ ਜਾਂਦੀ ਹੈ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ ਕੁਝ ਦਾ ਜਿਹੜਾ ਦ੍ਰਿਸ਼ਟੀਕੋਣ ਟੋਟਲ ਵਪਾਰਕ ਹੁੰਦਾ ਕੁਝ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਮਾਂ ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਮਾਂ ਬਟ ਆਪਣਾ ਆਪਣਾ ਨਜ਼ਰੀਆ ਹੈ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਅਪਰਵੇਸ਼ ਇਨ ਸ਼ੋਭਾ ਦਾ ਇਹ ਲੱਗਦਾ ਹੌਲੀ ਹੌਲੀ ਜੁੜ ਜਾਣਗੇ ਸਰ ਇੱਕ ਸਵਾਲ ਹੈ ਕਿ ਜਦੋਂ ਜੱਥੇਬੰਦੀਆਂ 2020 ਦੇ ਵਿਚਕਾਰ ਜਦੋਂ ਗਈ ਸੀ ਜਿੰਨੀ ਕੂਸ਼ਿਸ਼ ਤਾਂ ਸੀਗਾ ਵਕਫਾ ਖੋਸ ਸੀਗੀ ਲੇਕਿਨ ਸਾਰੇ ਇੱਕ ਸੀਗੇ ਇਸ ਲਈ ਜੱਥੇਬੰਦੀਆਂ ਵਕਫਾ ਕੋਈਆ ਕੀ ਤੁਸੀਂ ਮਾਨੂੰ ਪੀਰ ਕਰੋ ਇਹ ਪੈਨ ਮੇਰੀ ਇਹ ਪਤਾ ਕੀ ਹੈ ਮੈਂ ਤਾਂ ਵੈਸੇ ਮੈਂ ਭੱਜਦਾ ਐ ਇਤੋਂ ਇਹਦਾ ਗੱਲਾਂ ਤਾਂ ਮੈਂ ਤਾਂ ਜਿੱਦਾਂ ਕਹਿੰਦੇ ਮੈਂ ਅਸੀਂ ਤਾਂ ਕਿਸਾਨ ਆ ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆਂ ਅੰਦੋਲਨ ਦੀ ਸਪੋਰਟ ਕਰਦੇ ਆਂ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਐ ਜਿਹੜੇ ਲੀਡ ਕਰਦੇ ਇਹਨਾਂ ਇਹਦੇ ਹੀ ਦੇ ਸਕਦੇ ਆ ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਪਟੰਦਰ ਹੋਇਆ ਮੈਨੂੰ ਜੇ ਕੋਈ ਮਿਲਦਾ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ ਚ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕੀਤੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਵਾਸਤੇ ਕਰੋ ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਨੇ ਆ ਅਮੇਸ ਟੀਮ ਦੇ ਡੇਟਾ ਵੀ ਆਏ ਤੋਂ ਗੁਜਾਰਸ਼ ਕਰ ਸਕਦੇ ਆਪਾਂ ਨਾ ਔਰ ਆਪਾਂ ਆਪਾਂ ਸਮਰਪਿਤ ਆ ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਜ਼ਸ਼ਨ ਤੋਂ ਪ੍ਰਸਿੱਧ ਹੋਇਆ ਪਿੰਡੀਆਂ ਬੋਲਣ ਦਾ ਨਾਰਾ ਜਿਹੜੇ ਵਕਵਾ ਖੇਤਿਆਂ ਦੇ ਲੋਕ ਹਲੇ ਤੱਕ ਇਸ ਸੰਬੋਧਨ ਦੇ ਵਿੱਚ ਨਹੀਂ ਆਏ ਜੀ ਜੀ ਮੇਰਾ ਨਿੱਜੀ ਵਿਚਾਰ ਆ ਸ਼ਾਇਦ ਹੁਣ ਜੁਦਿਆਂ ਦਾ ਕੀ ਵਿਚਾਰ ਆ ਮੈਨੂੰ ਪਤਾ ਨਹੀਂ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਲਾ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਣੇ ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਸੇਟ ਸਕਦਾ ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ ਆ ਜੇ ਉਹ ਕਿਸੇ ਨਾਲ ਜੁੜਿਆ ਹੁੰਦਾ ਕੋਈ ਇੱਕ ਢਾਂਚਾ ਹੁੰਦਾ ਉਹ ਨਹੀਂ ਆ ਸਕਦਾ ਤੰਮੀ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀਆਂ ਉਹਨਾਂ ਦਾ ਵੀ ਜ਼ੀ ਜੀ ਕਰਦਾ ਹੈ ਇਹਦੇ ਵਿੱਚ 5 ਮੰਗਾਂ ਆਈਆਂ ਹਾਂ ਇਹ 5 ਮੰਗਾਂ ਹੈਗੀਆਂ ਮਨਜੀਤ ਗਰਾਂ ਦੇ ਉਹਦੇ ਵਿੱਚ ਮਜ਼ਦੂਰਾਂ ਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ ਹਾਂ ਉਹ ਗਾਹ ਵਗਾਹ ਆ ਸਕਦੇ ਕਿਸੇ ਛੁੱਟੀ ਹਰ ਇਹ ਸਵਾਲ ਹੈਗਾ ਕਿ ਕਿ ਗੁਨਾਹ ਚੁੜੀ ਨੇ ਜੂਨ 18 ਤੱਕ ਐਸੀ ਕਿ ਐਸਕੇਮ ਕਪਟਰੀ ਵਜ੍ਹਾ ਵੀ ਡੱਲੇ ਵਾਲ ਸੀ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਟੂ ਪੈਨ ਮੇਰੀ ਪੂਰੀ ਕੰਟਰੋਵਰਸ਼ੀਅਲ ਹੈ ਟੂ ਪੂਰੇ ਜਦੈ ਕੱਢ ਐ ਮਾਰ ਲਿਆ ਨਹੀਂ ਦੇਖੋ ਮੇਰੀ ਨਹੀਂ ਪਤਾ ਐਦਾਂ ਨਹੀਂ ਹੁੰਦਾ ਮੇਤੋਂ ਨਾ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੇ ਐਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲਿਆਂ ਨੂੰ ਮੇਰੀ ਵੈਸੇ ਲਈ ਜੀ ਬੇਨਤੀ ਆ ਪਤਾ ਨਹੀਂ ਤੁਸੀਂ ਮੰਨਣੀ ਆ ਕਿ ਨਹੀਂ ਮੰਨਣੀ ਤਾਂ ਤੁਸੀਂ ਹੈ ਨਹੀਂ ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਆਪ ਸਾਰੇ ਜਿੱਦਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਲਾ ਲਲਾ ਹੋਵੇ ਹੈ ਨਾ ਦੇਖੋ ਕੀ ਹੁੰਦਾ ਮਾਲੋ ਜਿੱਦਾਂ ਹੁਣ ਅੰਦੋਕਲ ਧਰਨਾ ਲੱਗਿਆ ਬੜਾ ਸ਼ਾਂਤਮਈ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੁਸ ਫੇਰੀ ਬੇਨਤੀ ਹੈ ਬਈ ਥੜ ਜਿੰਨੇ ਮਰ ਤਾਂ ਆਪਾਂ ਚੱਲਦੇ ਜਾਈਏ ਇਸੇ ਉਹਨਾਂ ਕਮਜ਼ੋਰੀਤਾ ਹੋਈ ਵੀ ਹੈ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ ਉਦੋਂ ਗੱਲਬਾਤਾਂ ਕਰਦੇ ਸੀ ਪਰ ਅੱਜ ਉਹ ਨਹੀਂ ਉਹਨਾਂ ਮਤਲਬ ਉਹ ਥੋੜਾ ਸਲੀਪਿੰਗ ਹੋਰ ਚਾਹੇ ਜਿਹੜਾ ਮਜੀਤ ਹਾਲਾਤ ਨੇ ਤੁਹਾਨੂੰ ਲੱਗਦਾ ਜੀ ਕਿ ਸਰਕਾਰ ਦਾ ਰਵਈਆ ਕਾਉਂ ਦਾਣਾ ਹੈ ਦੇਖੋ ਜਿਹੜਾ ਸਿਸਟਮ ਹੈ ਹਮੇਸ਼ਾ ਇਦਾਂ ਹੀ ਹੁੰਦਾ ਹੈ ਆਪਾਂ ਇਹ ਆਪਣੀਆਂ ਲੋੜਾਂ ਔਰ ਮੈਨੂੰ ਐ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤ ਕਰ ਹੀ ਨਹੀਂ ਰਹੇ ਜਾਂ ਤਾਂ ਜਿੱਥੇ ਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ ਤੇ ਇਹ ਇੱਕ ਪਾਸਾ ਉਹ ਇੱਕ ਪਾਸਾ ਹੈ ਤੋ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੰਟ ਸੇ ਮਾਨ ਸਾਹਿਬ ਜਿਹੜਾ ਕਮਿਸ਼ਨਰ ਤੇ ਕਿਸਾਨ ਹੈ ਜ ਆਮ ਵਿਅਕਤੀ ਦੀ ਆਪਣੀ ਦੇਦ ਦੇ ਵਿੱਚ ਹਾਲ ਤੇ ਆਮਦੀ ਕਿਉਂ ਮਾਰ ਰਹੀ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਦੱਸ ਸਕਦੀ ਹੈ ਕੀ ਤੁਸੀਂ ਵਿਚਾਰ ਦਉਂਗੇ ਜਿਹੜਾ ਆਪਾਂ ਤੁਮ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਦੀ ਆਂਗਣੋਂ ਤੁਹਾਨੂੰ ਜਦੋਂ ਘੱਟ ਰਹੀ ਹੈ ਉਹਦੇ ਵਿੱਚ ਕੀ ਪੌਛੀ ਮੇਨ ਮੇਰਾ ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆ ਸੀ ਮੈਂ ਆਪਣਾ ਮੇਰਾ ਨਿੱਜੀ ਮੈਂ ਕਿਸੇ ਵਾਰ ਨਹੀਂ ਕਹਿ ਸਕਦਾ ਕਿਉਂਕਿ ਮੈਂ ਮੇਰੇ ਕੋਲ ਉੱਡੀ ਵੱਡੀ ਜ਼ਮੀਨ ਜਾਇਦਾਦ ਹੈ ਨਹੀਂ ਪਰ ਮੈਨੂੰ ਲੱਗਦਾ ਕਿ ਜੋਕੇ ਜੋਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗ ਗਏ ਨਾ ਥੋੜਾ ਬਹੁਤ ਸੋ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦੇ ਨੇ ਇਕਵਿਪਮੈਂਟ ਬਹੁਤ ਮਹਿੰਗਾ ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਵਿੱਚ ਨਹੀਂ ਜਾਂ ਤਾਂ ਹਰ ਪਿੰਡ ਚ ਕਾਰਪੋਰੇਟ ਸਿਸਟਮ ਬਣ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਹੈ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆਹ ਫਸਲ ਲਾਉਣੀ ਹੈ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਹੈ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਫੂਡ ਤੇ ਪਾਣੀ ਦੀ ਹੈ ਹੈਨਾ ਮੈਂ ਮੈਂ ਤੂੰ ਤੁਸੀਂ ਜ਼ਿਆਦਾ ਗੱਲਾਂ ਕਰਦੇ ਮੈਂ ਲੀਡਰ ਹੈ ਨਹੀਂ ਯਾਰ ਤਾਂ ਮੇਰੀ ਬੇਨਤੀ ਹੈ ਵੀ ਐ ਇਦਾਂ ਦੀਆਂ ਖਬਰਾਂ ਨਾ ਬਣਾਓ ਕਿ ਉਹ ਪੈਰ ਮੇਰੀ ਵੀ ਉਹ ਕਹਿੰਦਾ ਇਹ ਕਹਿੰਦਾ ਆਪਾਂ ਕਹਿਣੇ ਨਹੀਂ ਆਪਾਂ ਇਹ ਕਹਿੰਦਾ ਵੀ ਸਭ ਫਤਿਹ ਹੈ ਵੱਡਾ ਕੱਟ ਹੋ ਰਿਹਾ ਉਸ ਬਾਰੇ ਕੋਈ ਗੱਲ ਨਹੀਂ ਹੋ ਰਹੀ ਚਾਰ ਨੂੰ ਹਾਂ ਚਾਰ ਨੂੰ ਇੱਥੇ ਪਾ ਪੰਚਾਇਤ ਹੋ ਰਹੀ ਹੈ ਸਾਰੇ ਵੱਡ ਵਡੇਰਿਆਂ ਦੀ ਤੇ ਉਹ ਫਿਰ ਕੀ ਨਿਰਣਾ ਲੈਣੇ ਫਿਰ ਇਹ ਤੁਹਾਨੂੰ ਦੱਸ ਦੇਣਗੇ